ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਢਪਾਲੀ ਆਏ ਹਾਂ ਜੀ, ਤੇ ਦੋ ਆਪਾਂ ਤੁਹਾਡੇ ਵਾਸਤੇ ਨਗੀਨੇ ਹੀ ਅੱਜ ਲੈ ਕੇ ਆਏ। ਨਗੀਨੇ ਆਪਾਂ ਕਹਿ ਸਕਦੇ ਹਾਂ, ਵੱਡੇ ਸਾਈਜ਼ ਵਾਲੀਆਂ ਝੋਟੀਆਂ। ਕਿਹੜਾ ਸੂਆ ਸੂਈ ਆ, ਇੱਕ ਤਾਂ ਤਾਜੀ ਸੂਈ ਵੀ ਆ ਤੇ ਜੇਰ ਆ ਪਈ ਆ ਜੀ ਕੰਪਲੀਟ ਉਹਦੀ, ਤਾਜੀ ਸੂਈ ਵੀ ਦੇਖ ਲਓ ਟਿਕਾ ਕੇ, ਫੁੱਲ ਜੇਰ ਆ, ਕੋਈ ਲੜ ਨਹੀਂ ਰਿਹਾ ਮੇਰੇ ਹਿਸਾਬ ਨਾਲ, ਕੋਈ ਕੁਛ ਨਹੀਂ। ਤੇ ਬਾਕੀ ਤਾਂ ਗੱਲਬਾਤ ਬਾਈ ਨਾਲ ਕਰਾਵਾਂ, ਦੋਨੇ ਚੰਗੇ ਰਿਕਾਰਡ ਵਾਲੀਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਵੀਰੇ?
ਹਾਂ, ਠੀਕ ਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਆਪਣਾ।
9463122293 ਜੀ।
ਪਿੰਡ ਜੀ?
ਪਿੰਡ ਢਪਾਲੀ ਹੈ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਤਹਿਸੀਲ ਫੂਲ ਨੇੜੇ ਤੇੜੇ ਆਪਣੇ ਇਧਰੋਂ ਭਾਈ ਰੂਪਾ ਵੀ ਹੈ।
ਸਿੰਘ ਵਾਲਾ ਭਾਈ ਰੂਪਾ ਆ ਗਿਆ। ਤੇ ਇੱਧਰ ਢਪਾਲੀ ਆ ਗਈ।
ਰਾਮਪੁਰਾ ਮੰਡੀ ਵੀ ਨੇੜੇ ਆ।
ਹਾਂ, ਰਾਮਪੁਰਾ ਨੇੜੇ ਆ।
ਠੀਕ ਹੈ ਜੀ। ਤੇ ਅੱਜ ਆਪਾਂ ਕਿੰਨੇ ਫਿਰ ਦੋ ਨਗ ਦਿਖਾਉਣੇ ਜੀ?
ਦੋ ਨਗ ਆ ਜੀ।
ਦੋਨੇ ਨਗ ਆ। ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ, ਕਦੋਂ ਸੂਈ ਹੈ ਜੀ?
ਇਹ ਤੜਕੇ ਸੂਈ ਹੈ ਜੀ।
ਤੜਕੇ ਸੂਈ ਆ। ਤੇ ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ। ਤੇ ਕਿੰਨਾ ਦੁੱਧ ਕੱਢਿਆ ਹੋਇਆ ਇਹਦਾ ਪਹਿਲੇ ਸੂਏ ਦਾ?
15 ਪਲੱਸ ਦੁੱਧ ਕੱਢਿਆ ਆਪਨੇ।
ਐਤਕੀ ਫਿਰ ਕਿੰਨਾ ਕਹਿ ਕੇ ਦੇਵਾਂਗੇ?
ਐਤਕੀ 16-17 ਦੀ ਉਮੀਦ ਆ, 15 ਕਹਿ ਕੇ ਦੇ ਦਿਆਂਗੇ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਸੂਈ ਨੂੰ 3-4 ਘੰਟੇ ਹੀ ਹੋਏ।
3 ਤੋਂ 4 ਘੰਟੇ। ਜੇਰ ਮੈਂ ਦਿਖਾਤੀ ਆ ਕੰਪਲੀਟ ਆ, ਹਨਾ?
ਦੁੱਧ ਬੌਲੀ ਕੱਢਤੀ, 3 ਲੀਟਰ ਬੱਚਾ ਦੇਗਾ।
ਅੱਛਾ, ਤੇ ਬਾਕੀ ਤਾਂ ਹੁਣ ਵੀ ਕੋਈ ਫਰਕ ਨਹੀਂ ਹਨਾ ਲੇਵੇ ਨੂੰ ਪਿਆ?
ਹਾਂ, ਨਹੀਂ ਨਹੀਂ, ਫਰਕ ਪੈਂਦਾ।
ਤੇ ਐਤਕੀ ਫਿਰ ਕਿੰਨਾ ਦੁੱਧ ਦੇ ਦੂ ਜੀ?
ਦੇ ਦੂ 16-17 ਕਿਲੋ।
ਲੈ ਜਾਓ, ਆਹ ਦੇਖੋ ਥਣ ਥੁਣ ਦੇਖੋ, ਤੋਰੋ ਜੀ ਇਹਨੂੰ। ਆਹ ਦੇਖੋ ਥਣ ਥੁਣ ਇੱਕ ਨੰਬਰ ਤੇ, ਸਾਈਜ਼ ਨਾ ਛੋਟਾ ਮੰਨ ਕੇ ਆਇਓ, ਇਹ ਆਪਾਂ ਤੁਹਾਨੂੰ ਕਹਿ ਰਹੇ ਹਾਂ। ਵੱਡੇ ਸਾਈਜ਼ ਦੀ ਆ ਗਈ ਝੋਟੀ ਜੀ। ਲੈ ਚਲੋ, ਲੰਮੀ ਲੈ ਚੱਲੇ ਮੜੀ।
M29 ਦੀ ਝੋਟੀ ਹੈ।
M29 ਦੀ ਤੁਹਾਨੂੰ ਤੇ ਝਲਕ ਪਊਗੀ, ਕੋਈ ਊਂ ਹੀ ਨਹੀਂ ਵੀ ਊਂ ਹੀ ਭਕਾਈ ਮਾਰੀ ਜਾਂਦਾ ਅਗਲਾ। ਬਹੁਤ ਪਿੱਠ ਪੁੜੇ ਦੀ ਚੰਗੀ, ਥਣਾਂ ਦੀ ਬਣਤਰ ਪੂਰੀ ਚੰਗੀ, ਥਣ ਲੇਵਾ ਨੇੜੇ ਤੋਂ ਚੈੱਕ ਕਰਾਵਾਂਗੇ। ਆ ਦੇਖੋ ਜੀ, ਮੋੜ ਲਿਓ, ਜੇਰ ਫੇਰ ਦਿਖਾ ਦਈਏ, ਆ ਪਈ ਆ, ਲਿਆਓ ਜੀ। ਤੇ ਜੇ ਆਪਾਂ ਗੱਲ ਕਰ ਲਈਏ ਨਾ, ਕੁਆਲਿਟੀ ਪੂਰੀ ਵੱਡੀ ਝੋਟੀ ਹੈ, ਇਹਨੂੰ ਦੁੱਧ ਕੋਈ ਮਾਇਨੇ ਨਹੀਂ ਰੱਖਦਾ ਇੰਨੇ ਜਿੰਨਾ ਬਾਈ ਨੇ ਕਿਹਾ ਹੈਗਾ। ਤੇ ਬਾਕੀ ਦਾ ਬਾਈ ਦਾ ਸੁਭਾਅ ਚੰਗਾ ਪਸ਼ੂ ਲੈਣ ਦਾ ਹੀ, ਮਾੜਾ ਪਸ਼ੂ ਨਹੀਂ ਲੈਂਦਾ। ਅੱਗੇ ਵੀ ਕਾਫੀ ਆਪਣੇ ਚੈਨਲ ਤੇ ਵੀਡੀਓ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਤੇ ਸਾਈਜ਼ ਸੂਜ ਪੂਰਾ ਫੁੱਲ। ਆਹ ਦੇਖੋ ਜੀ, ਫਿਰ ਲਾਓ ਬੱਚਾ ਜੀ, ਪੂਰੀ ਚੰਗੀ। ਆਹ ਦੇਖੋ ਵੀਰੋ, ਬੰਨੋ ਜੀ ਬੱਚਾ, ਝੋਟੀ ਤਾਂ ਉਤਰੀ ਵੀ ਹੋਈ ਆ ਤੇ ਧਾਰਾ ਧੂਰਾ ਤੁਹਾਨੂੰ ਕਰਾ ਦਿਆਂ ਚੈੱਕ, ਗਣਦਾਈਆ ਹੁੰਦਾ, ਠੀਕ ਆ ਜੀ। ਇਧਰ ਨੂੰ ਮੱਝ ਵਾਲੀ ਸਾਈਡ ਨੂੰ ਹੋ ਜਾਓ ਮਾੜਾ ਜਿਹਾ। ਆਹ ਦੇਖੋ।
ਲਓ ਜੀ।
ਚਲੋ ਜੀ, ਪਸਮਾ ਪਸਮੂ ਇੱਕ ਨੰਬਰ ਹਨਾ?
ਹਾਂਜੀ ਹਾਂ।
ਧਾਰ ਪੋਲੀ ਰੂੰ ਵਰਗੀ ਆ ਜੀ।
ਜਮਾ ਜੀ।
ਆਹ ਦੇਖੋ ਜੀ, ਧਾਰਾਂ ਧੂਰਾਂ ਤਾਂ ਕੋਈ ਅੰਤ ਹੀ ਕੋਈ ਨਹੀਂ। ਨੇੜੇ ਤੋਂ ਕਰਾਵਾਂ ਚੈੱਕ ਤੇ ਮਗਰਲਿਆਂ ਚ ਵੀ ਮਾਰ ਦਿਓ ਜੀ। ਕਰੋ ਚੈੱਕ। ਓਕੇ, ਮੂਹਰਲਿਆਂ ਚੋਂ ਚਾਰ ਕੁ ਹੋਰ ਮਾਰ ਦਿਓ ਜੀ।
ਲਓ ਜੀ।
ਆਹ ਦੇਖੋ ਜੀ, ਜਮਾ ਓਕੇ ਧਾਰਾਂ, ਕੋਈ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ ਤੇ ਕੰਪਲੀਟ ਪੂਰੀ।
ਮੁੱਕਣ ਵਾਲਾ ਤਾਂ ਕੰਮ ਹੀ ਨਹੀਂ ਜੀ।
ਠੀਕ ਹੈ, ਉੱਠੋ ਜੀ। ਤੇ ਬਾਈ ਦੁੱਧ ਇਹਨੇ ਚੰਗਾ ਕੱਢ ਦੇਣਾ, ਡਿਮਾਂਡ ਫਿਰ?
ਡਿਮਾਂਡ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊਗੀ ਨਾ ਜਮਾ?
ਹਾਂ, ਜਾਇਜ਼ ਕਰਾਂਗੇ।
ਠੀਕ ਆ।
ਇਹ ਦੁੱਧ ਵਾਲੀ ਗਾਰੰਟੀ ਹੋਊ।
ਅੱਛਾ, ਦੁੱਧ ਦੀ ਫੁੱਲ ਗਾਰੰਟੀ ਹੋਊ ਆਪਣੀ।
ਫੁੱਲ ਗਾਰੰਟੀ ਹੈ ਜੀ, ਚੀਜ਼ ਠੰਡੀ।
16 ਤੋਂ 17 ਕਿਲੋ ਦੀ?
ਹਾਂਜੀ ਹਾਂ,
ਓਕੇ, ਤੇ ਡਿਮਾਂਡ ਇੰਨੀ ਕੋਈ ਬਾਹਲਾ ਤਾਂ ਨਹੀਂ ਐਵੇਂ ਵੀ ਆਪਾਂ ਜਿਹੇ ਜੀ ਮੈਂਸ ਆ ਉਹੋ ਜਿਹਾ ਹਨਾ।
ਬਾਹਲਾ ਨਹੀਂ ਕਰਦੇ। ਹਾਂ ਹਾਂ।
ਤੇ ਹੁਣ 2 ਨੰਬਰ ਦੀ ਗੱਲ ਕਰ ਲਈਏ, ਇਹਦੀ ਕੀ ਡਿਟੇਲ ਆ?
ਹਾਂਜੀ। ਇਹ ਗੱਭਣ ਝੋਟੀ ਆ, ਦੂਜਾ ਸੂਆ ਜੀ।
ਦੂਜਾ ਸੂਆ, ਗੱਭਣ ਝੋਟੀ ਆ ਗਈ, ਕਿੰਨੇ ਦਿਨ ਬਾਕੀ ਆ?
ਇਹਦੇ ਦਿਨ ਰਹਿੰਦੇ ਆ ਜੀ 4-5 ਦਿਨ।
ਤੇ ਇਹ ਵੀ ਚੰਗੇ ਰਿਕਾਰਡ ਵਾਲੀ ਕੋਈ ਲੱਗਦੀ ਹੈ।
ਚੰਗਾ ਰਿਕਾਰਡ ਆ ਜੀ।
ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾਈਏ ਚੈੱਕ। ਤੇ ਬਾਕੀ ਦੀ ਗੱਲ, ਕਿੰਨਾ ਦੁੱਧ ਕੱਢਿਆ ਹੋਇਆ ਇਹਦਾ ਪਹਿਲੇ ਸੂਏ ਜੀ? ਆਹ ਦੇਖੋ ਜੀ, ਫੇਸ ਕਰੋ ਚੈੱਕ, ਵੱਡੇ ਸਾਈਜ਼ ਦੀ ਇਹ ਆ ਗਈ ਤੇ ਲੇਵਾ ਹੁਣ ਵੀ ਚੰਗਾ ਕਰੀ ਫਿਰਦੀ ਆ ਕਰਮ ਵਾਲੀ ਤੇ ਘਰ ਵੀ ਲੈਣਾ ਇਹਨੇ। ਕਰੋ ਜੀ ਚੈੱਕ, ਕੁਆਲਿਟੀ ਦੋਨਾਂ ਝੋਟੀਆਂ ਦੀ ਚੰਗੀ ਆ। ਆਹ ਦੇਖੋ, ਮੋੜ ਲਿਓ ਜੀ, ਕਰੋ ਚੈੱਕ। ਥਣਾਂ ਦਾ ਸਪੇਸ ਪੂਰਾ ਤੇ ਗਲਾਸਾਂ ਵਰਗੇ ਥਣ ਆ, ਚਾਰੇ ਇੱਕੋ ਸ਼ੇਪ ਦੇ ਵਿੱਚ। ਠੀਕ ਹੈ ਜੀ। ਤੇ ਪਿੱਠ ਪੁੜੇ ਦੀ ਬਣਤਰ ਜੇ ਆਪਾਂ ਗੱਲ ਕਰ ਲਈਏ, ਪੂਰੀ ਚੰਗੀ, ਸਿੰਗ ਪੂਰਾ ਚੰਗਾ ਤੇ ਇਹ ਗ੍ਰੇਡਡ ਚ ਆ ਗਈ ਥੋੜੀ ਜੀ। ਠੀਕ ਆ ਜੀ, ਮੱਥੇ ਤੇ ਵੀ ਥੋੜਾ ਜਿਹਾ ਵੱਲ ਹੈਗਾ ਹਨਾ ਜੀ?
ਹਾਂਜੀ, ਹੈਗਾ।
ਨੀਲੀ ਦਾ ਵੀ ਕ੍ਰਾਸ ਹੈਗਾ ਮਾੜਾ ਮੋਟਾ ਇਹ ਚ ਪਾਣ ਦਾ। ਤੇ ਕਿੰਨਾ ਦੁੱਧ ਦੇਊਗੀ ਜੀ ਐਤਕੀ?
15 ਪਲੱਸ ਦੱਸਿਆ ਉਹਨਾਂ ਨੇ ਇਹਦਾ ਵੀ ਦੁੱਧ।
ਹਾਂਜੀ ਹਾਂਜੀ।
ਤੇ ਦੁੱਧ ਦੇ ਦੂ 16-17 ਕਿਲੋ। ਝੋਟੀ ਬਰੀਕੀ ਬਹੁਤ ਆ।
ਤੇ ਦਿਨ ਕਿੰਨੇ ਬਾਕੀ ਦਿਨ ਦੱਸਿਆ?
ਦਿਨ ਰਹਿੰਦੇ ਆ 4-5 ਦਿਨ।
ਤੇ ਥਣਾਂ ਥੁਣਾ ਜਮਾ ਓਕੇ ਆ?
ਜਮਾ ਓਕੇ ਆ ਜੀ, ਜਮਾ।
ਠੀਕ ਆ।
ਓਲੀ ਭੂ ਕਰਦੀ ਆ।
ਠੀਕ ਆ ਜੀ। ਤੇ ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਵੀ ਫੋਨ ਤੇ ਕਰਾਂਗੇ, ਜਾਇਜ਼ ਕਰਾਂਗੇ।
ਜਾਇਜ਼ ਹੀ ਹੋਊ ਨਾ ਜਮਾ? ਠੀਕ ਆ ਜੀ, ਦੋਨਾਂ ਦਾ ਮੁੱਲ ਰਹੂ ਫੋਨ ਤੇ।
ਹਾਂ ਹਾਂ, ਛੱਡ ਕੇ ਦੇਵਾਂਗੇ।
ਦੋਨੇ ਚੰਗੇ ਰਿਕਾਰਡ ਵਾਲੀਆਂ ਗੀਆਂ।
ਹਾਂਜੀ।
ਤੇ ਇੱਕ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਤੀ ਹੈ ਸੂਈ ਸਵਾਈ ਜੀ ਤੇ ਦੂਜੇ ਨੰਬਰ ਤੇ ਤੁਹਾਨੂੰ ਦਿਖਾਤੀ ਹੈ ਗੱਭਣ। ਦੋਨੇ ਝੋਟੀਆਂ ਦੂਜਾ ਦੂਜਾ ਸੂਆ। ਤੇ ਨੰਬਰ ਫੇਰ ਬੋਲੋ ਜੀ।
9463122293 ਜੀ।
ਪਿੰਡ ਢਪਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੇ ਨੇੜੇ ਬਾਈਆਂ ਦੇ ਰਾਮਪੁਰਾ ਮੰਡੀ। ਧੰਨਵਾਦ ਜੀ।